ਅੱਜ ਸਮਾਂ ਵੀ ਬੜਾ ਭਿਆਨਕ ਚੱਲ ਰਿਹਾ, ਜਿਵੇਂ ਹੜ੍ਹ ਪੀੜਤਾਂ ਨੂੰ ਦੇਖੋ ਕਿਵੇਂ ਵਿਚਾਰੇ ਘਰ-ਬਾਰ ਛੱਡ ਕੇ, ਕਿਸੇ ਦਾ ਘਰ ਢਹਿ ਗਿਆ, ਕਿਸੇ ਦੇ ਡੰਗਰ ਮਰ ਗਏ, ਯਾਨੀ ਦੇਖਣਾ ਹੀ ਮੁਸ਼ਕਲ ਹੋ ਗਿਆ, ਇੰਨਾ ਕੁਛ ਹੋ ਰਿਹਾ ਆਪਣੇ ਨਾਲ। ਇਹ ਇੱਕ ਪ੍ਰੀ ਪਲੈਨਿੰਗ ਪ੍ਰੋਗਰਾਮ ਹੋ ਰਿਹਾ, ਐਵੇਂ ਚਾਹੇ ਕੋਈ ਕਹੇ ਚਾਹੇ ਨਾ ਕਹੇ, ਸੱਚ ਆ, ਸਾਡੇ ਨਾਲ ਧੋਖਾ ਹੋ ਰਿਹਾ। ਜੇ ਸਰਕਾਰਾਂ ਚਾਹਣ ਤਾਂ ਕੀ ਨਹੀਂ ਹੋ ਸਕਦਾ। ਪਹਿਲਾਂ ਇੰਤਜ਼ਾਮ ਹੋਣੇ ਚਾਹੀਦੇ, ਉਹ ਨਹੀਂ ਹੋਏ। ਚਲੋ ਫਿਰ ਵੀ ਸੰਗਤਾਂ ਜਿਹੜੀਆਂ ਦਰਿਆ ਦਿਲ ਵਾਲੀਆਂ ਹਨ, ਜਿਹੜੇ ਪਿਆਰ ਵਾਲੇ ਹਨ, ਜਿਨ੍ਹਾਂ ਨੇ ਇੱਕ ਮਿਸ਼ਨ ਮੰਨ ਕੇ ਚੱਲੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਦੇ ਭਲੇ ਵਾਸਤੇ ਇਹ ਚੱਲਦੇ ਨੇ। ਉਹ ਵੀ ਹੁਣ ਵੀ ਹਰ ਤਰ੍ਹਾਂ ਦੀ ਸੇਵਾ ਕਰ ਰਹੇ ਨੇ, ਕਰਨੀ ਵੀ ਚਾਹੀਦੀ ਹੈ ਭਾਈ। ਕੋਈ ਦਾਣਿਆਂ ਦੀ ਕਰੋ, ਕੋਈ ਲੰਗਰਾਂ ਦੀ ਕਰੋ, ਕੋਈ ਪ੍ਰਸ਼ਾਦੇ ਪਾਣੀ ਦੀ, ਕੋਈ ਤਿਆਰ ਕਰਕੇ ਲਿਜਾਓ, ਜਿਵੇਂ ਵੀ ਹੈ, ਜਿਵੇਂ ਵੀ ਤੁਹਾਨੂੰ ਲੋਟ ਲੱਗਦਾ, ਜ਼ਰੂਰ ਮਦਦ ਕਰੋ। ਇਹਨਾਂ ਗੁਰੂ ਨਾਨਕ ਦੀਆਂ ਆਪਾਂ ਖੁਸ਼ੀਆਂ ਲਈਏ, ਸਤਿਗੁਰਾਂ ਦੀਆਂ ਖੁਸ਼ੀਆਂ ਲਈਏ ਜੀ। ਸਭ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।